ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਹੈਵੀ ਸਾਈਜ਼ ਦੀ ਕੁੜਤੀ ਦੀ ਕਟਿੰਗ ਬਾਰੇ ਦੱਸਾਂਗੇ, ਜਿਹਦਾ ਮੇਜ਼ਰਮੈਂਟ ਇਸ ਤਰੀਕੇ ਨਾਲ ਹੈ। ਤੀਰਾ ਉਹਨਾਂ ਦਾ 12 ਇੰਚ ਰੈਡੀ ਆ, ਫਿਟਿੰਗ ਉਹਨਾਂ ਦੀ ਛਾਤੀ ਹੈਗੀ ਜੀ 23 ਇੰਚ ਰੈਡੀ ਆ, ਕਮਰ ਉਹਨਾਂ ਦੀ 21 ਇੰਚ ਹੈ ਤੇ ਹਿੱਪ ਉਹਨਾਂ ਦੀ ਹੈਗੀ ਹੈ ਜੀ 25.25 ਇੰਚ। ਠੀਕ ਹੈ, ਨੇਚਰ ਦੇ ਅਕੋਰਡਿੰਗ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ, ਕਿੰਨਾ ਆਪਾਂ ਮੋਢਾ ਰੱਖਣਾ, ਕਿੰਨੇ ਤੇ ਪਲੇਟ ਰੈਡੀ ਕਰਨੀ ਹੈ। ਠੀਕ ਹੈ ਜੀ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਇਸ ਵੀਡੀਓ ਵਿੱਚ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਕਿਤੇ ਸਕਿਪ ਨਾ ਕਰਿਆ ਕਰੋ ਤਾਂ ਜੋ ਤੁਹਾਡੀ ਜਿਹੜੀ ਜਾਣਕਾਰੀ ਹੈ ਅਧੂਰੀ ਨਾ ਰਹਿ ਜੇ। ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦੇਵਾਂਗੇ। ਤੀਰਾ ਇਹਨਾਂ ਦਾ ਹੈਗਾ 12 ਰੈਡੀ ਤੇ ਆਪਾਂ ਲਾਵਾਂਗੇ 13, 13 ਦਾ ਹਾਫ ਹੋਗਾ 6.5। ਠੀਕ ਹੈ ਜੀ, ਇੱਥੋਂ ਵੀ ਲਾਵਾਂਗੇ 6.5, ਇੱਥੋਂ ਵੀ 13 ਦਾ ਹਾਫ ਲਾਵਾਂਗੇ 6.5। ਮੋਢਾ ਇਹਨਾਂ ਦਾ ਆਪਾਂ ਰੱਖਾਂਗੇ 7 ਇੰਚ। ਇਹ ਵੀਡੀਓ ਆਪਾਂ ਤਾਂ ਬਣਾਉਣੇ ਆ ਨਾ, ਕਈ ਭੈਣਾਂ ਦਾ ਕਮੈਂਟ ਹੁੰਦਾ ਕਿ ਹੈਵੀ ਸਾਈਜ਼ ਵਿੱਚ ਆਪਾਂ ਮੋਢਾ ਜ਼ਿਆਦਾ ਰੱਖਾਂਗੇ। ਠੀਕ ਹੈ ਜੀ, ਇਹਦਾ ਮੋਢਾ ਵੀ ਆਪਾਂ 7 ਇੰਚ ਹੀ ਰੱਖਿਆ। ਹੈਵੀ ਸਾਈਜ਼ ਦੀ ਕੁੜਤੀ ਵਿੱਚ ਵੀ ਮੋਢਾ ਆਪਾਂ 7 ਇੰਚ ਰੱਖਿਆ। ਇਸ ਤੋਂ ਬਾਅਦ ਆਪਾਂ ਲਾਵਾਂਗੇ 7.5 ਤੇ ਕਮਰ ਦਾ ਨਿਸ਼ਾਨ, ਤੇ ਸਾਈਡ ਸਿਲਾਈ ਇਹਨਾਂ ਦੀ ਹੈਗੀ 15 ਤੇ ਲਾਵਾਂਗੇ ਆਪਾਂ 16 ਤੇ, 1 ਇੰਚ ਵੱਧ ਲਾਵਾਂਗੇ। ਤੇ ਛਾਤੀ ਇਹਨਾਂ ਦੀ ਹੈਗੀ ਹੈ 23, ਆਪਾਂ ਲਾਵਾਂਗੇ 23.5, 23.5 ਦਾ ਹਾਫ ਹੋ ਗਿਆ 11.75। ਤੇ ਜਿਹੜੀ ਇਹਨਾਂ ਦੀ ਕਮਰ ਹੈ, ਕਮਰ ਇਹਨਾਂ ਦੀ ਹੈਗੀ 21 ਤੇ ਆਪਾਂ ਲਾਵਾਂਗੇ 22, 22 ਦਾ ਹਾਫ ਹੋ ਗਿਆ 11। ਠੀਕ ਹੈ, ਹਿੱਪ ਇਹਨਾਂ ਦੀ ਹੈਗੀ 25.25, 25.25 ਦਾ ਹਾਫ ਹੋ ਗਿਆ 12.5 ਤੋਂ ਇੱਕ ਲਾਈਨ ਜ਼ਿਆਦਾ। ਇਹਨਾਂ ਨਿਸ਼ਾਨਾਂ ਨੂੰ ਇਸ ਤਰੀਕੇ ਨਾਲ ਮਿਲਾ ਦਿਆਂਗੇ ਆਪਾਂ ਨੂੰ। ਇਸ ਤੋਂ ਬਾਅਦ ਆਪਾਂ ਮੋਢੇ ਦੀ ਗੁਲਾਈ ਬਣਾਉਣੀ ਇਹਨਾਂ ਦੀ। ਦੇਖੋ, ਇੱਕ ਨਿਸ਼ਾਨ ਲਾਵਾਂਗੇ ਇਹਨਾਂ ਦਾ ਆਪਾਂ 2.5 ਇੰਚ ਤੇ, ਤੇ ਇੱਕ ਨਿਸ਼ਾਨ ਲਾਵਾਂਗੇ ਇਹਨਾਂ ਦਾ ਆਪਾਂ 1.25 ਇੰਚ ਤੇ। ਦੋ ਨਿਸ਼ਾਨ ਹੋ ਗਏ ਇਹਨਾਂ ਦੇ। ਆਹ ਬੈਕ ਦਾ ਨਿਸ਼ਾਨ ਲਾਇਆ ਆਪਾਂ 2.5 ਇੰਚ ਤੇ, ਤੇ ਫਰੰਟ ਵਾਲਾ ਨਿਸ਼ਾਨ ਲਾਇਆ ਆਪਾਂ 1.25 ਤੇ। ਠੀਕ ਹੈ, ਇਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ, ਇਸ ਤਰੀਕੇ ਨਾਲ। ਆਹ ਹੋ ਗਿਆ ਫਰੰਟ ਵਾਲਾ। 7 ਇੰਚ ਮੋਢੇ ਦਾ ਹਾਫ ਕਰਾਂਗੇ 3.5 ਤੇ ਬੰਦ ਵਾਲੀ ਸਾਈਡ ਲਾਵਾਂਗੇ ਅੱਧਾ ਇੰਚ ਦਾ ਨਿਸ਼ਾਨ। ਤੇ ਇਹ ਹੋ ਗਿਆ ਜੀ ਇਹਨਾਂ ਦਾ ਬੰਦ ਵਾਲੀ, ਇਹ ਹੋ ਗਿਆ ਫਰੰਟ ਵਾਲੇ ਮੋਢੇ ਦੀ ਗੁਲਾਈ। ਠੀਕ ਹੈ, ਆਪਣਾ ਫਰਕ ਕੀ ਰਹਿ ਗਿਆ? ਦੇਖੋ, ਇਹ ਵਾਲਾ ਨਿਸ਼ਾਨ ਆਪਾਂ ਅੱਗੇ ਲਾਉਣੇ 2 ਇੰਚ ਤੇ, ਇਹ ਲਾਇਆ ਆਪਾਂ 2.5 ਇੰਚ ਤੇ ਬੈਕ ਵਾਲਾ, ਇਹ ਨਿਸ਼ਾਨ ਲਾਉਣੇ ਆਪਾਂ 1 ਇੰਚ ਤੇ, ਇਹ ਲਾਇਆ ਆਪਾਂ 1.25 ਇੰਚ ਤੇ। ਮੋਢੇ ਦੀ ਜਿਹੜੀ ਕਟਾਈ ਆਪਾਂ 7 ਇੰਚ ਤੇ ਰੱਖੀ ਆ। ਅੱਧਾ ਇੰਚ ਆਪਾਂ ਤੀਰੇ ਦੀ ਕਾਟ ਲੈਣੀ ਆ, ਉਹ ਲਾਵਾਂਗੇ 3 ਇੰਚ ਤੀਕ ਇੱਥੋਂ ਆਪਾਂ ਇਸ ਤਰ੍ਹਾਂ। ਇਹਦੇ ਨਾਲ ਕਿ ਜਿਹੜਾ ਹੈਗਾ ਆਪਣਾ ਗਲਾ ਬੈਕ ਨੂੰ ਨਾ ਜਾਵੇ।
ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਰ ਦਿਆਂਗੇ ਕਟਿੰਗ। ਸਭ ਤੋਂ ਪਹਿਲਾਂ ਸਾਰੇ ਪੱਲੇ ਚੱਕਾਂਗੇ ਆਪਾਂ। ਇਸ ਤੋਂ ਬਾਅਦ ਸਿਰਫ ਉੱਪਰਲਾ ਪੱਲਾ ਚੱਕਾਂਗੇ ਆਪਾਂ, ਫਰੰਟ ਵਾਲਾ ਪਾਸਾ। ਇਸ ਤੋਂ ਬਾਅਦ ਤੀਰੇ ਵਾਲੀ ਕਾਟ ਕਟਿੰਗ ਕਰਾਂਗੇ ਤੇ ਸਾਈਡਾਂ ਤੋਂ ਕੱਪੜਾ ਬਰਾਬਰ ਕਰਾਂਗੇ ਆਪਾਂ। ਤੇ ਹਿੱਪ ਵਾਲੇ ਕੱਟ ਲਾਵਾਂਗੇ ਆਪਾਂ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟ ਇਹਨਾਂ ਦੀ ਹੈਗੀ 12 ਇੰਚ ਤੇ ਤਿਆਰ ਹੈ ਤੇ ਆਪਾਂ ਲਾਵਾਂਗੇ 12.5 ਤੇ। ਦੇਖੋ ਨਾ, ਇਹ ਬ੍ਰੈਸਟ ਹੈਵੀ ਹੈ ਤੇ ਇਹਨਾਂ ਦੀ ਜਿਹੜੀ ਪਲੇਟ ਵੀ 12 ਇੰਚ ਤੇ ਰੈਡੀ ਹੈ, ਠੀਕ ਹੈ। ਲੰਬੀ ਪਲੇਟ ਹੋ ਗਈ ਜੀ 12 ਇੰਚ ਤੇ, ਤੇ ਆਪਾਂ ਲਾਵਾਂਗੇ 12.5 ਤੇ, ਅੱਧਾ ਇੰਚ ਜਿਹੜਾ ਹੈਗਾ ਉੱਪਰ ਸਿਲਾਈ ਚ ਆ ਜਾਊਗਾ। ਤੇ ਲੰਬੀ ਪਲੇਟ ਰੱਖਾਂਗੇ 7 ਇੰਚ ਤੇ ਜਿਹੜਾ ਇਹਨਾਂ ਦਾ ਆਹ ਵਾਲਾ ਗੈਪ ਹੈ, ਇਹ ਰੱਖਾਂਗੇ 3.5 ਤੇ। ਇਹ ਹੋ ਗਈ ਨੇ ਬ੍ਰੈਸਟ ਵਧਣ ਕਰਕੇ ਪਲੇਟਾਂ ਦਾ ਗੈਪ ਵੀ ਇਹਨਾਂ ਦਾ ਜ਼ਿਆਦਾ ਹੋ ਗਿਆ, 3.5 ਦਾ ਗੈਪ ਹੋ ਗਿਆ ਇੱਥੋਂ। ਇਸ ਤੋਂ ਬਾਅਦ ਆਪਾਂ ਪਲੇਟ ਤੋਂ 3 ਇੰਚ ਸਿੱਧਾ ਨਿਸ਼ਾਨ ਲਾਉਣਾ ਇੱਕ ਪਲੇਟ ਤੋਂ। ਤੇ ਆਪਾਂ ਬਣਾਉਣੀ ਕਮਰ ਵਾਲੀ ਪਲੇਟ। ਇੱਥੇ ਇੰਚ ਟੇਪ ਰੱਖਾਂਗੇ, ਇਸ ਤੇ ਇੱਥੇ ਨਿਸ਼ਾਨ ਤੇ ਰੱਖਾਂਗੇ। ਇਹ ਵਾਲਾ ਗੈਪ ਰੱਖਾਂਗੇ ਇਹਨਾਂ ਦਾ ਆਪਾਂ 2.5 ਤੇ। ਤੇ ਇੱਥੇ ਵੀ ਇਹਨਾਂ ਦਾ ਗੈਪ ਰੱਖਾਂਗੇ ਆਪਾਂ 2.5 ਤੇ। ਆਹ ਵਾਲਾ ਗੈਪ ਇਹਨਾਂ ਦਾ ਆਪਾਂ 2.5 2.5 ਇੰਚ ਤੇ ਰੱਖਿਆ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਕੱਢ ਦਿਆਂਗੇ। ਇਸ ਤੋਂ ਬਾਅਦ ਬੈਕ ਪੱਲੇ ਦੇ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਤੇ ਬੈਕ ਗਲੇ ਦੀ ਕਟਿੰਗ ਕਰਾਂਗੇ। ਪਲੇਟ ਹੈਗੀ 12 ਇੰਚ ਤੇ ਤਿਆਰ ਤੇ ਆਪਾਂ ਲਾਵਾਂਗੇ 12.5 ਤੇ। ਲੰਬੀ ਪਲੇਟ 7 ਇੰਚ ਤੇ, ਚੌੜਾਈ 3.5 ਤੇ, ਇੱਥੋਂ ਵੀ 3.5। ਇਹ ਹੋ ਗਈ ਆਪਣੀ ਪਲੇਟ ਸਿੱਧੀਆਂ। ਬੈਕ ਪੱਲੇ ਸਿਰਫ ਸਿੱਧੀਆਂ ਪਲੇਟਾਂ ਪੈਂਦੀਆਂ। ਬੈਕ ਗਲਾ ਇਹਨਾਂ ਦਾ ਹੈਗਾ 5 ਇੰਚ ਰੈਡੀ। ਚੌੜਾਈ ਰੱਖਾਂਗੇ 2.25, ਇੱਥੋਂ ਵੀ 2.25, ਇੱਥੇ ਗੁਲਾਈ ਬਣਾ ਦਿਆਂਗੇ ਤੇ ਇਹਦੀ ਆਪਾਂ ਕਟਿੰਗ ਕਰ ਦਿਆਂਗੇ। ਠੀਕ ਹੈ, ਤੇ ਇਹ ਹੋ ਗਈ ਜੀ ਆਪਣੀ ਹੈਵੀ Size ਦੀ ਕੁੜਤੀ ਦੀ ਕਟਿੰਗ। ਅਗਰ ਤੁਹਾਨੂੰ ਕੋਈ ਵੀ ਕੋਈ ਡਾਊਟ ਹੈਗਾ, ਫਿਰ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।